ਚੌਦਾਂ ਦਸੰਬਰ ਨੂੰ ਹੋ ਰਹੀਆਂ ਬਲਾਕ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਰਾਜਨੀਤਿਕ ਆਗੂਆਂ ਨੇ ਆਪਣੀ ਕਮਰ ਕੱਸੀ, ਜਿਸ ਦੇ ਚਲਦਿਆਂ ਕਰੋਟਾਂ ਦੇ ਬਹੁਤ ਸਾਰੇ ਲੋਕਾਂ ਨੇ ਆਪਣੀ ਪਾਰਟੀ ਨੂੰ ਬਦਲ ਕੇ ਕਾਂਗਰਸ ਦੇ ਵਿਧਾਇਕ ਜੋਗਿੰਦਰਪਾਲ ਨਾਲ ਸਹਿਯੋਗ ਕਰਕੇ ਕਾਂਗਰਸ ਪਾਰਟੀ ਵਿੱਚ ਸ਼ਾਮਿਲ ਹੋਏ। ਕਾਂਗਰਸ ਪਾਰਟੀ ਵਿੱਚ ਸ਼ਾਮਿਲ ਹੋਣ ਦੇ ਕੀ ਕਾਰਨ ਰਹੇ ਆ, ਸੁਣਦੇ ਹਾਂ ਪੂਰੀ report.
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
ਚੋਣ ਪ੍ਰਚਾਰ ਸ਼ੁਰੂ ਹੋ ਗਿਆ। ਅੱਜ ਮੈਂ ਚਰਚ 'ਚ ਮੱਥਾ ਟੇਕ ਕੇ ਤੇ ਸ਼ੁਰੂਆਤ ਕਰਤੀ ਹੈ। ਦੇਖੋ, ਲੋਕੀ ਪਰੇਸ਼ਾਨ ਬਹੁਤ ਨੇ। ਲੋਕੀ ਤੇ ਚਾਹੁੰਦੇ ਆ ਵੀ ਅੱਜ ਇਲੈਕਸ਼ਨ ਆਵੇ ਤੇ ਸਾਡੀ ਜਾਨ ਛੁੱਟੇ। ਇਹ ਇਹਨਾਂ ਇਲੈਕਸ਼ਨਾਂ 'ਚ ਪਤਾ ਲੱਗ ਜਾਣਾ ਜੇ ਹੇਰਾ ਫੇਰੀ ਨਾ ਕਰਨ ਤੇ। ਤੇ ਹੇਰਾ ਫੇਰੀ ਕਰਨਾ ਇਹਨਾਂ ਦਾ ਕਰਮ ਹੈ। ਜਿਸ ਪਾਰਟੀ ਦਾ ਨੀਂਹ ਪੱਥਰ ਹੀ ਝੂਠ ਤੋਂ ਚੱਲਿਆ ਤੇ ਉਹਨਾਂ ਝੂਠ ਹੀ ਬੋਲਣਾ, ਝੂਠ ਹੀ ਕਹਿਣਾ ਤੇ ਕੰਮ ਝੂਠ ਹੀ ਕਰਨਾ। ਹੁਣ ਤੁਸੀਂ ਦੇਖ ਲਓ, ਝਾੜੂ ਵਾਲੀ ਪਾਰਟੀ ਨੇ ਜੋ ਜੋ ਵਾਅਦੇ ਕੀਤੇ ਸੀ, ਇੱਕ ਵੀ ਵਾਅਦਾ ਕੋਈ ਪੂਰਾ ਨਹੀਂ ਉਹਨਾਂ ਕੀਤਾ। ਹੁਣ ਅੱਗੇ ਵੋਟਾਂ ਲੈਣ ਲਈ ਜਾਣਾ ਹੈ, ਜਿਹੜੇ ਵੋਟਾਂ ਲੈਣ ਲਈ ਜਾਣਾ ਤੇ ਲੋਕਾਂ ਨੇ ਪੁੱਛਣਾ ਹੀ ਹੈ, ਲਿਆਓ ਬਈ ਜੋ ਤੁਸੀਂ ਕਿਹਾ। ਇਸ ਕਰਕੇ ਮੇਰੀ ਬੇਨਤੀ ਹੈ ਲੋਕਾਂ ਅੱਗੇ ਖਾਸ ਤੌਰ ਦੇ ਉੱਤੇ, ਤੁਸੀਂ ਅੱਛੇ ਬੰਦੇ ਚੁਣੋ। ਮੈਂ ਕੋਈ ਪਾਰਟੀ ਦੀ ਗੱਲ ਨਹੀਂ ਕਰਦਾ, ਅੱਛੇ ਬੰਦੇ ਚੁਣੋ ਜਿਨ੍ਹਾਂ ਦੇ ਸੁਭਾਅ ਠੀਕ ਹੋਣ, ਜਿਹੜੇ ਮੰਦਰ ਗੁਰਦੁਆਰੇ ਜਾਂਦੇ ਹੋਣ, ਜਿਹੜੇ ਲੋਕਾਂ ਦੀ ਗਰੀਬਾਂ ਦੀ ਮਦਦ ਕਰਦੇ ਹੋਣ। ਮੇਰੇ ਹਿਸਾਬ ਨਾਲ ਉਹ ਬੰਦੇ ਨੂੰ ਜਦੋਂ ਤੁਸੀਂ ਖੜ੍ਹਾ ਕਰੋਗੇ, ਸਾਰੇ ਖੜ੍ਹੇ, ਸਾਰੀਆਂ ਪਾਰਟੀਆਂ ਇੱਦਾਂ ਦੇ ਬੰਦੇ ਖੜ੍ਹੇ ਕਰਨਗੇ, ਫੇਰ ਸੂਬਾ, ਪਿੰਡ ਅਤੇ ਦੇਸ਼ ਬਚਣਾ। ਅਦਰਵਾਈਜ਼ ਇਹ ਤਾਂ ਲੋਟਾ ਲੋਟੀ ਵਾਲਾ ਕੰਮ ਹੈ, ਲੋਟੀ ਪਾਈ ਚੱਲ, ਲੋਟੀ ਪਾਈ ਚੱਲ। ਇਸ ਕਰਕੇ ਸਾਰੀ ਜਨਤਾ ਅੱਗੇ ਮੇਰੀ ਬੇਨਤੀ ਹੈ, ਅਸੀਂ ਆਪਣੀ ਸੋਚ ਦੇ ਮੁਤਾਬਕ ਸਾਡੀਆਂ ਅਠਤਾਲੀ ਸੰਮਤੀਆਂ ਨੇ ਅਤੇ ਪੰਜ ਸਾਡੇ ਜ਼ਿਲ੍ਹਾ ਪ੍ਰੀਸ਼ਦ ਹੈ। ਮੈਂ ਇਹ ਕਹਿਣਾ ਚਾਹੁੰਦਾ ਵੀ ਅਸੀਂ ਅੱਛੇ ਬੰਦੇ ਚੁਣ ਕੇ ਦਿੱਤੇ ਹੈ ਅਤੇ ਸਾਰੇ ਭੈਣ ਭਰਾ ਜਿੰਨੇ ਹੈ ਅਤੇ ਤੁਸੀਂ ਤਗੜੇ ਹੋ ਕੇ ਕਾਂਗਰਸ ਪਾਰਟੀ ਨੂੰ ਵੋਟ ਪਾਉਣੀ ਹੈ। ਇਹ ਚਾਰ ਸਾਲ ਤਾਂ ਇਹਨਾਂ ਕੱਢ ਲਿਆ, ਚਾਰ ਸਾਲ 'ਚ ਕਿਸੇ ਸਰਪੰਚ ਨੂੰ ਕਿਸੇ ਪਿੰਡ 'ਚ ਕੋਈ ਪੈਸਾ ਨਹੀਂ ਦਿੱਤਾ। ਹੁਣ ਇੱਕ ਸਾਲ ਰਹਿੰਦਾ, ਸਾਲ ਵੀ ਨਹੀਂ ਰਹਿੰਦਾ, ਸੱਤ ਅੱਠ ਮਹੀਨੇ, ਅਤੇ ਸੱਤ ਅੱਠ ਮਹੀਨੇ ਕੀ ਕਰ ਲੈਣਾ। ਇਸ ਕਰਕੇ ਮੇਰੀ ਬੇਨਤੀ ਹੈ, ਤਗੜੇ ਹੋ ਕੇ ਸਾਰੇ ਭੈਣ ਭਰਾ ਵੋਟਾਂ ਜਿਹੜੀਆਂ ਕਾਂਗਰਸ ਪਾਰਟੀ ਨੂੰ ਪਾਉਣ।
ਰਣਜੀਤ ਜੀ, ਪਿੰਡ ਨਾਲਾ। ਅਸੀਂ ਪਹਿਲਾਂ BJP ਪਾਰਟੀ ਸ਼ੁਰੂ ਚੱਲਦੇ ਰਹੇ ਹਾਂ, ਲੇਕਿਨ ਹੁਣ ਅਸੀਂ ਆਪਣੀ ਪਾਰਟੀ ਨੂੰ ਚੇਂਜ ਕੀਤਾ ਹੈ। ਅਸੀਂ ਐਮ ਐਲ ਏ ਜੋਗਿੰਦਰਪਾਲ ਨਾਲ ਜੁੜੇ ਹਾਂ। ਇਹਨਾਂ ਦਾ ਕੰਮ ਦੇਖ ਕੇ, ਇਹਨਾਂ ਨੇ ਕੰਮ ਜੋ ਵੀ ਕੀਤਾ ਹੈ, ਬਹੁਤ ਵਧੀਆ ਕੰਮ ਕੀਤਾ ਹੈ ਔਰ ਇਹਨਾਂ ਦੀ ਚਰਚਾ ਵੀ ਇਲਾਕੇ ਦੇ ਵਿੱਚ ਬਹੁਤ ਹੈ। ਅਸੀਂ ਸਾਰੇ ਇਲਾਕੇ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਨਾਲ ਜੁੜ ਕੇ ਇਹਨਾਂ ਨੂੰ ਅੱਗੇ ਆਉਣ ਵਾਲੇ ਟਾਈਮ 'ਚ ਦੁਬਾਰਾ ਅ- ਕਾਮਯਾਬ ਕਰੋ ਔਰ ਜਿਹੜੇ ਆਪਣੇ ਕੰਮ ਆ ਉਹਨਾਂ ਨੂੰ ਸਵਾਰੋ। ਜਿਹੜੇ ਕੰਮ ਤੁਹਾਡੇ ਅੱਜ ਤੱਕ ਇਹ ਸਰਕਾਰ ਨੇ ਨਹੀਂ ਕੀਤੇ, ਉਹ ਐਮ ਐਲ ਏ ਜੋਗਿੰਦਰਪਾਲ ਕਰਨਗੇ। ਔਰ ਉਹਨਾਂ ਦੇ ਜਿਹੜੀ ਗੱਲ ਵੀ ਕੰਨ ਦੇ ਵਿੱਚ ਅੱਜ ਤੱਕ ਪਈ ਹੈ, ਉਹਨਾਂ ਨੇ ਉਸ ਕੰਮ ਨੂੰ ਪੂਰਾ ਕੀਤਾ ਹੈ। ਔਰ ਗਰੀਬ ਤੋਂ ਲੈ ਕੇ ਗਰੀਬ ਤੋਂ ਗਰੀਬ ਔਰ ਉੱਪਰ ਦੀ ਲੈਵਲ ਜਿੰਨੇ ਵੀ ਪ੍ਰੋਬਲਮ ਆਈਆਂ, ਸਾਰੀਆਂ ਇਹਨਾਂ ਹੱਲ ਕੀਤੀਆਂ। ਜਿਹੜਾ ਵੀ ਇਨਸਾਨ ਇਹਨਾਂ ਕੋਲ ਚੱਲ ਗਿਆ ਚਾਹੇ ਰਸਤੇ 'ਤੇ ਲੱਭ ਗਿਆ, ਇਹਨਾਂ ਨੂੰ ਉਹਦੀ ਪੂਰੀ ਮਦਦ ਕੀਤੀ ਹੈ।
ਬਹੁਤ ਵਧੀਆ ਰਿਸਪੌਂਸ ਆ ਰਿਹਾ, ਖਾਸ ਕਰਕੇ ਗਰੋਟੇ ਬਲੋਕ 'ਚ ਹੋ ਗਿਆ, ਪੋਹਾ ਹਲਕਾ ਦੇ ਵਿੱਚ ਹੋ ਗਿਆ। ਮਹਿਲਾਵਾਂ ਦਾ ਇੰਨਾ ਵਧੀਆ ਰਿਸਪੌਂਸ ਆ ਰਿਹਾ, ਮੈਂ ਮੈਨੂੰ ਕਹਿਣ ਦੀ ਲੋੜ ਨਹੀਂ ਪੈ ਰਹੀ ਹੈ। ਮਹਿਲਾਵਾਂ ਮੈਨੂੰ ਖੁਦ ਕਹਿ ਰਹੀਆਂ ਕਿ ਅਠਤਾਲੀ ਮਹੀਨੇ ਹੋ ਗਏ ਅਤੇ ਅਠਤਾਲੀ ਹਜ਼ਾਰ। ਕਹਿੰਦੇ ਸਾਡੇ ਘਰ ਕੋਈ ਵੀ ਆ ਰਿਹਾ ਆਮ ਆਦਮੀ ਪਾਰਟੀ ਦਾ, ਅਸੀਂ ਤਾਂ ਉਹਨਾਂ ਨੂੰ ਸਿੱਧਾ ਬੋਲ ਰਹੇ ਕਿ ਸਾਡਾ ਪਹਿਲਾਂ ਅਠਤਾਲੀ ਹਜ਼ਾਰ ਰੁਪਏ ਇੱਥੇ ਰੱਖੋ, ਫਿਰ ਗੱਲ ਕਰਾਂਗੇ। ਬਾਕੀ ਇਹਨਾਂ ਨੇ ਝੂਠ ਦੀ ਬੁਨਿਆਦ ਦੇ ਵਿੱਚ ਪਹਿਲਾਂ ਇਲੈਕਸ਼ਨ ਲੜਿਆ ਸੀ। ਉਹ ਹੁਣ ਲੋਕਾਂ ਨਾਲ, ਮਹਿਲਾਵਾਂ ਨਾਲ ਜਿਹੜਾ ਵਾਅਦਾ ਕੀਤਾ ਇਹਨਾਂ ਨੂੰ ਪੂਰਾ ਕਰਨਾ ਹੀ ਪੈਣਾ, ਨਹੀਂ ਤੇ ਮਹਿਲਾਵਾਂ ਨੇ ਹੀ ਇਹਨਾਂ ਨੂੰ ਜਿਤਾਇਆ ਸੀ ਅਤੇ ਹੁਣ ਇਹਨਾਂ ਨੂੰ ਮਹਿਲਾਵਾਂ ਨੇ ਹੀ ਹਰਾਉਣਾ।
ਜੇਕਰ ਲੋਕ ਤੁਹਾਨੂੰ ਮੌਕਾ ਦਿੰਦੇ ਨੇ, ਜ਼ਿਲ੍ਹਾ ਪਰਿਸ਼ਦ ਦੇ ਚੁਣਾਵ ਜਿੱਤ ਜਾਂਦੇ ਹੋ, ਪਹਿਲ ਦੇ ਆਧਾਰ 'ਤੇ ਕੀ ਕੰਮ ਹੋਣਗੇ ਤੁਹਾਡੇ?
ਪਹਿਲ ਦੇ ਆਧਾਰ 'ਤੇ ਦੇਖੋ, ਮੈਂ ਹਜੇ ਨਿਆ ਆਇਆ, ਜ਼ਿਲ੍ਹਾ ਪ੍ਰੀਸ਼ਦ ਦੇ ਅੰਡਰ ਜੋ ਜੋ ਵੀ ਚੀਜ਼ਾਂ ਆਉਂਦੀਆਂ ਹੋਣਗੀਆਂ ਜਾਂ ਕੁਛ ਵੀ ਕਰਦੀਆਂ ਹੋਣਗੀਆਂ, ਉਹਨੂੰ ਪਹਿਲ ਦੇ ਆਧਾਰ 'ਤੇ ਮੈਂ ਲੋਕਾਂ ਨਾਲ ਬੈਠ ਕੇ, ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ ਜਾਂ ਜਿਨ੍ਹਾਂ ਨੇ ਨਹੀਂ ਵੀ ਪਾਈਆਂ ਹੋਣਗੀਆਂ, ਉਹਨਾਂ ਨੂੰ ਵੀ ਸੱਦ ਕੇ ਪੁੱਛਾਂਗਾ ਕਿ ਕਿਹੜਾ ਕੰਮ ਤੁਸੀਂ ਪਹਿਲ ਦੇ ਆਧਾਰ 'ਤੇ ਕਰਨਾ, ਉਹਦੇ ਨਾਲ ਜੋ ਕਹਿਣਗੇ ਉੱਦਾਂ ਹੀ ਕਰਾਂਗੇ।